ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਗੁਰਦੁਆਰਾ ਸ਼੍ਰੀ ਸਿਧਾਣਾ ਸਾਹਿਬ, ਪਾਤਸ਼ਾਹੀ ਪਹਿਲੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਗੀ। ਉਹਨਾਂ ਦੇ ਜਿਹੜੇ ਕੌਤਕ ਨੇਗੇ, ਉਹ ਵੀ ਇੱਥੇ ਉਹਨਾਂ ਦੀ ਮਾਇਆ ਵਰਤਦੀ ਹੈਗੀ। ਤੇ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਗੁਰਦੁਆਰਾ ਸ਼੍ਰੀ ਸਿਧਾਣਾ ਸਾਹਿਬ। ਇਹ ਮੇਨ ਰੋਡ ਆ ਜੀ, ਸੰਗਰੂਰ ਤੋਂ ਭਵਾਨੀਗੜ੍ਹ ਦਾ ਰੋਡ ਹੈਗਾ। ਆਹ ਸਾਈਡ ਦੇ ਉੱਤੇ ਭਵਾਨੀਗੜ੍ਹ ਆ ਤੇ ਆਹ ਸਾਈਡ ਤੋਂ ਉੱਤੋਂ ਆਪਾਂ ਸੰਗਰੂਰ ਤੋਂ ਆਉਂਦੇ ਆਂਗੇ। ਤੇ ਆਜੋ ਹੁਣ ਤੁਹਾਨੂੰ ਕਰ ਦਿਆਂਗੇ ਆਪਾਂ ਵੀਡੀਓ ਸਟਾਰਟ। ਚਲੋ ਚੱਲੀਏ। ਬੋਰਡ ਲੱਗਿਆ ਵੀ ਹੋਇਆ ਜੀ ਗੁਰਦੁਆਰਾ ਸ਼੍ਰੀ ਸਿਧਾਣਾ ਸਾਹਿਬ ਆ। ਦੇਖੋ ਆ ਸਾਹਮਣੇ ਬੋਰਡ ਲੱਗਿਆ ਹੋਇਆ ਹੈਗਾ ਤੇ ਇਧਰਲੇ ਪਾਸੇ ਵੀ ਲੱਗਿਆ ਹੋਇਆ ਜੀ ਰੋਡ ਦੇ ਉੱਪਰ ਗੁਰਦੁਆਰਾ ਸ਼੍ਰੀ ਸਿਧਾਣਾ ਸਾਹਿਬ। ਇਹ ਮੇਨ ਰੋਡ ਆ ਜੀ, ਆਹ ਮੇਨ ਰੋਡ ਆ। ਇਹ ਮੇਨ ਰੋਡ ਦੇ ਉੱਪਰ ਹੀ ਹੈਗਾ ਜਿਹੜਾ ਬੋਰਡ ਲੱਗਿਆ ਹੋਇਆ ਮੇਨ ਰੋਡ ਦੇ ਉੱਪਰ ਹੀ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਹੁਣ ਤੁਹਾਨੂੰ ਆਪਾਂ ਕਰਵਾਉਂਦੇ ਆਂਗੇ ਦਰਸ਼ਨ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚਲੋ ਚੱਲੀਏ ਫਿਰ, ਚੱਲਦੇ ਹਾਂ। ਆਜੋ ਹੁਣ ਤੁਹਾਨੂੰ ਚੱਲਦੇ ਆਂ ਜੀ ਲੈ ਕੇ ਗੁਰਦੁਆਰਾ ਸਿਧਾਣਾ ਸਾਹਿਬ ਪਾਤਸ਼ਾਹੀ ਪਹਿਲੀ। ਸਿੰਗਲ ਸੜਕ ਬਣੀ ਹੋਈ ਹੈ ਜੀ ਬਾਬਾ ਜੀ ਦੇ ਜਾਣ ਵਾਸਤੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਤੇ ਸਾਹਮਣੇ ਤੁਹਾਨੂੰ ਸ਼ਾਇਦ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਹੋਣਗੇ। ਉਹ ਸਾਹਮਣੇ ਦੇਖੋ ਜੀ, ਬੜੀ ਸੋਹਣੀ ਇਮਾਰਤ ਬਣੀ ਹੋਈ ਹੈਗੀ ਗੁਰੂ ਘਰ ਦੀ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਆਪਾਂ ਬਸ ਤਕਰੀਬਨ ਪਹੁੰਚ ਹੀ ਗਏ ਜੀ। ਇਹ ਵੀ ਗੁਰਦੁਆਰਾ ਜੀ ਹੈਗਾ ਜੋ ਸੰਗਰੂਰ ਦੇ ਨਾਲ ਹੀ ਹੈ ਜੀ, ਬਿਲਕੁਲ ਨਾਲ ਗੁਰਦੁਆਰਾ ਸਿਧਾਣਾ ਸਾਹਿਬ। ਦੇਖੋ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਿਧਾਣਾ ਸਾਹਿਬ। ਤੇ ਹੁਣ ਆਪਾਂ ਪਾਰਕਿੰਗ ਦੇ ਵਿੱਚ ਲਾਉਂਦੇ ਆਂਗੇ ਆਪਣਾ ਮੋਟਰਸਾਈਕਲ ਤੇ ਉਸ ਤੋਂ ਬਾਅਦ ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਹੁਣ ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ, ਚੱਲਦੇ ਆਂਗੇ ਆਪਾਂ, ਨਾਲੇ ਤੁਹਾਨੂੰ ਦੱਸਾਂਗੇ ਇਤਿਹਾਸ ਬਾਰੇ ਵੀ ਕੀ ਇਤਿਹਾਸ ਹੈ ਇੱਥੋਂ ਦਾ। ਤੇ ਚਲੋ ਚੱਲੀਏ ਫਿਰ, ਕਰੀਏ ਦਰਸ਼ਨ ਆਪਾਂ। ਅੰਦਰ ਵੜਨ ਲੱਗੇ ਕਿ ਕਿੰਨੇ ਸੋਹਣੇ ਸੋਹਣੇ ਪਾਰਕ ਬਣਾਏ ਹੋਏ ਅੰਦਰ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਕਮੈਂਟਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖਿਓ। ਆਹ ਉਹੀ ਜਾਮਣ ਆ ਗਈ। ਵਾਹਿਗੁਰੂ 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 ਵਾਹਿਗੁਰੂ। ਦੇਖੋ ਸੰਗਤਾਂ ਨੇ ਕਣਕ, ਦੀਵੇ, ਮੋਮਬੱਤੀਆਂ ਲਾ ਕੇ ਗੁਰੂ ਘਰ ਦੇ ਵਿੱਚ ਬਹੁਤ ਵਧੀਆ ਕਰ ਰਹੇ ਨੇ। ਬਿਲਕੁਲ ਆਪੋ ਆਪਦੇ ਦਿਲ ਦੀ ਤਮੰਨਾ ਪੂਰੀ ਕਰ ਰਹੇ ਨੇ ਲਾ ਕੇ। ਤੇ ਚਲੋ ਹੁਣ ਆਪਾਂ ਕਰ ਦਿਆਂਗੇ ਦਰਸ਼ਨ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਇੱਧਰ ਜੋਤ ਚੱਲ ਰਹੀ ਹੈ ਜੀ, ਕਰੋ ਦਰਸ਼ਨ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਤੇ ਚਲੋ ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ, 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 ਵਾਹਿਗੁਰੂ ਜੀ। ਇਹ ਹੈ ਜੀ ਗੁਰਦੁਆਰਾ ਸਿਧਾਣਾ ਸਾਹਿਬ ਪਾਤਸ਼ਾਹੀ ਪਹਿਲੀ, ਤੁਸੀਂ ਦੇਖ ਸਕਦੇ ਹੋ ਜੀ। ਇੱਥੇ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਸਤਸੰਗ ਹੋ ਰਿਹਾ ਸੀਗਾ, ਉੱਥੇ ਇੱਕ ਸਤਸੰਗ ਦੇ ਵਿੱਚ ਹਿਰਨ ਚਲੀ ਗਈ। ਤੁਸੀਂ ਦੇਖ ਰਹੇ ਹੋਗੇ ਸਾਰਾ ਇਹ ਦਰਸਾਇਆ ਹੋਇਆ ਹੈਗਾ। ਉਹ ਸਾਹਮਣੇ ਹਿਰਨ ਵੀ ਹੈਗੀ ਹੈ ਜੀ। ਸਤਸੰਗ ਹੋ ਰਿਹਾ ਸੀ, ਸਤਸੰਗ ਦੇ ਵਿੱਚ ਹਿਰਨ ਚਲੀ ਗਈ। ਹਿਰਨ ਦੇ ਪਿੱਛੇ ਰਾਜਕੁਮਾਰੀ, ਉਹ ਵੀ ਹਿਰਨ ਦੇ ਪਿੱਛੇ ਚਲੀ ਗਈ। ਜਾ ਕੇ ਰਾਜਕੁਮਾਰੀ ਜੀ ਨੇ ਮੱਥਾ ਟੇਕਿਆ ਗੁਰੂ ਸਾਹਿਬ ਜੀ ਨੂੰ। ਸਾਹਮਣੇ ਤੁਸੀਂ ਦੇਖ ਰਹੇ ਹੋਗੇ ਉਸੇ ਤਰ੍ਹਾਂ ਬਿਲਕੁਲ। ਤੇ ਗੁਰੂ ਸਾਹਿਬ ਜੀ ਨੇ ਕਿਹਾ ਰਾਜਕੁਮਾਰੀ ਨੂੰ, ਹਾਂ ਭਾਈ ਗੁਰਮੁਖਾ। ਬਸ ਇਸ ਤਰ੍ਹਾਂ ਕਹਿਣ ਦੀ ਦੇਰ ਸੀ, ਰਾਜਕੁਮਾਰੀ ਇਸਤਰੀ ਤੋਂ ਪੁਰਸ਼ ਬਣ ਗਈ, ਔਰਤ ਤੋਂ ਨਾਲ ਦੀ ਨਾਲ ਬੰਦਾ ਬਣ ਗਈ ਰਾਜਕੁਮਾਰੀ। ਇਹ ਸਾਰਾ ਜਿਹੜਾ ਚਿੱਤਰ ਆ ਇਹ ਦਰਸਾਇਆ ਹੋਇਆ ਜੀ। ਇਹ ਗੁਰਦੁਆਰਾ ਪਾਤਸ਼ਾਹੀ ਪਹਿਲੀ ਸਿਧਾਣਾ ਸਾਹਿਬ ਹੈ ਜੀ, ਸੰਗਰੂਰ ਦੇ ਬਿਲਕੁਲ ਨਾਲ ਹੀ ਹੈਗਾ।
ਸੰਗਤ ਆਪਦੀ ਸ਼ਰਧਾ ਦੇ ਮੁਤਾਬਕ ਜੋਤਾਂ ਜਗਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਹਾਲ ਦੇਖੋ ਬੜਾ ਸੋਹਣਾ ਬਣਾਇਆ ਹੋਇਆ, ਬੜਾ ਵੱਡਾ ਹਾਲ ਹੈਗਾ।
ਪਾਸੇ ਲੰਗਰ ਚੱਲ ਰਿਹਾ।
ਇੱਧਰ ਲੰਗਰ ਵੀ ਛਕਣਾ ਹੋਵੇ, ਇੱਧਰ ਲੰਗਰ ਵੀ ਚੱਲ ਰਿਹਾ ਹੈਗਾ। ਤੇ ਆਜੋ ਹੁਣ ਆਪਾਂ ਲੈਂਦੇ ਹਾਂ ਬਾਬਾ ਜੀ ਤੋਂ ਪ੍ਰਸ਼ਾਦ, ਫਿਰ ਚੱਲਦੇ ਆਂਗੇ ਬਾਹਰ ਨੂੰ। ਤੇ ਅਸੀਂ ਹੁਣ ਮੱਥਾ ਟੇਕ ਕੇ ਆ ਗਏ ਸੀਗੇ ਬਾਹਰੇ। ਪਹਿਲੀ ਪਾਤਸ਼ਾਹੀ ਦਾ ਗੁਰੂ ਘਰ ਆ ਜੀ। ਜਦੋਂ ਆਪਾਂ ਭਵਾਨੀਗੜ੍ਹ ਤੋਂ ਜਾਂਦੇ ਹੈਗੇ ਸੰਗਰੂਰ ਨੂੰ, ਜਿਹੜਾ ਪਹਿਲਾ ਹੀ ਬ੍ਰਿਜ ਆਊਗਾ, ਪਹਿਲਾ ਪੁਲ ਆਊਗਾ ਭਵਾਨੀਗੜ੍ਹ ਤੋਂ ਸੰਗਰੂਰ ਨੂੰ ਜਾਣ ਲੱਗੇ, ਪਹਿਲਾ ਜਿਹੜਾ ਪੁਲ ਆਊਗਾ, ਸੰਗਰੂਰ ਦੇ ਵਿੱਚ ਨਹੀਂ ਵੜਨਾ ਆਪਾਂ ਨੇ। ਉਹ ਤੋਂ ਬਾਹਰਲੇ ਪਾਸੇ ਹੀ ਸੱਜੇ ਹੱਥ ਬੋਰਡ ਵੀ ਲੱਗਿਆ ਹੋਇਆ, ਤੇ ਉੱਥੋਂ ਸਿੱਧਾ ਆਪਾਂ ਨੇ ਅੰਦਰ ਚੱਲ ਜਾਣਾ ਗਾ। ਉੱਥੋਂ ਨਾਲ ਹੀ ਕਿਲੋਮੀਟਰ ਦੇ ਉੱਤੋਂ ਹਟਵਾਂ ਗੁਰੂ ਘਰ ਆ ਜੀ। ਤੇ ਤੁਹਾਨੂੰ ਜਾਮਣ ਦਿਖਾਉਂਦੇ ਹੈਗੇ ਅਸੀਂ। ਇੱਕ ਵਾਰੀ ਪਿਛਲੀ ਵਾਰੀ ਵੀ ਆਏ ਸੀਗੇ ਅਸੀਂ ਉੱਥੇ, ਜਾਮਣਾ ਖਾਧੀ ਦੀਆਂ ਇਸੇ ਜਾਮਣ ਤੋਂ। ਹੁਣ ਤਾਂ ਟੁੱਟ ਗਈ ਸ਼ਾਇਦ ਹਵਾ ਕਰਕੇ, ਬਾਰਿਸ਼ਾਂ ਬੁਰਸ਼ਾਂ ਆਈਆਂ, ਹਨੇਰੀ ਨੂਰੀ ਆਈ ਹੈ ਨਾ।
ਅੱਜ ਗਰਮੀ ਹਨੇਰੀ ਚੱਲੀ ਨਾ ਗਰਮੀ।
ਹੂੰ, ਉਹਨੇ ਤੋੜਤੀ ਹਨੇਰੀ ਨੇ ਮੈਨੂੰ ਲੱਗਦਾ। ਆਹ ਜਾਮਣ ਆ ਗਈ ਮੇਰੇ ਪਿੱਛੇ।
ਆ
ਸਾਰਾ ਮੈਨੂੰ ਲੱਗਦਾ ਟਾਹਣੇ ਟੁੱਟ ਗਏ ਹਨੇਰੀ ਨੇ। ਹੂੰ, ਆਹ ਟਾਹਣਾ ਬਹੁਤ ਵੱਡਾ ਸੀਗਾ। ਹੂੰ,
ਪੂਰਾ ਛਾਇਆ ਇਹ।
ਹਾਂ ਪੂਰਾ ਉਹ ਸੀਗਾ। ਹਾਂ, ਇਹ ਦੁਬਾਰਾ ਤੋਂ ਫੁੱਟਿਆ ਹੋਇਆ ਹੈਗਾ।
ਆਹ ਟਾਹਣੇ ਫੁੱਟ ਗਏ ਜਾਂ ਫਿਰ ਟਾਹਣੇ ਟੁੱਟ ਲਟਕੇ ਵੀ ਪਏ ਨੇ ਜੇ ਵਿੱਚ।
ਹੂੰ, ਤੇ ਆ ਇੱਧਰ ਗੁਰੂ ਘਰ ਵੱਲੋਂ ਚੀਜ਼ਾਂ ਬੀਜੀਆਂ ਹੋਈਆਂ ਨੇ। ਦੇਖੋ ਰਸਤਾ ਬੜਾ ਵਧੀਆ ਬਣਾਇਆ ਹੋਇਆ ਦੇਖੋ, ਐਨ ਪੂਰਾ ਟੌਪ ਦਾ। ਬਾਬਾ ਜੀ ਇਹ ਬੇਲਾ ਹਨਾ,
ਹਾਂ ਜੀ, ਬਿੱਲ
ਬੂਟਾ ਛੋਟਾ ਜਿਹਾ।
ਉਹ ਤੁਹਾਡੇ ਵੈਰਾਈਟੀਆਂ ਨੇ।
ਨਹੀਂ, ਬਿੱਲ ਦੋ ਤਰ੍ਹਾਂ ਦੇ ਨੇ ਉਰੇ।
ਹਾਂ,
ਇੱਕ ਤਾਂ ਆਹ ਦੇਖ,
ਉਹ ਛੋਟਾ, ਇਹ ਦੂਜਾ ਬਿੱਲ ਹੈ।
ਆਹ ਕਿੱਡਾ ਵੇਲਾ ਦੇਖ।
ਔਰ ਇਹ ਤਾਂ ਕਿੰਨਾ ਭਾਰ ਚੱਕ ਰੱਖਿਆ। ਅਸਲ ਤਾਂ ਇਹ ਜਾ ਕੇ ਪੱਕੂਗਾ ਆਪਣੇ ਚੇਤਰ 'ਚ ਹਨਾ, ਆਪਣੇ ਜਿਵੇਂ ਮਾਰਚ ਜਿਹੇ 'ਚ।
ਤੇ ਹੂੰ ਹੂੰ, ਤੇ ਆਹ ਇੱਧਰ ਛੋਟਾ ਗਾ। ਇਹ ਤੇ ਮਾੜੇ ਮਾੜੇ ਵੀ ਲੱਗੇ ਹੋਏ ਨੇਗੇ, ਛੋਟੇ ਛੋਟੇ ਜਿਹੇ।
ਇਹ ਛੋਟੇ, ਇਹ ਛੋਟੇ ਨੇ।
ਤੇ ਇਹਦੇ ਤੇ ਬਹੁਤ ਵੱਡੇ ਵੱਡੇ ਲੱਗੇ ਹੋਏ ਨੇਗੇ ਬਿੱਲ।
ਇਹ ਬਿਲਾਂ ਦਾ ਮੁਰੱਬਾ ਬਣਦਾ
ਇਹ ਬਿੱਲ ਬਾਦਸ਼ਾਹ ਹੈ।
ਹੈ ਬਈ, ਇਹ ਬਿਲਾਂ ਦਾ ਮੁਰੱਬਾ ਬਣਦਾ ਹੁੰਦਾ ਹੈ ਨਾ।
ਮਰੱਬਾ ਬਣਦਾ ਬਿੱਲਾਂ ਦਾ ਇਹ।
ਹੋਰ ਉੱਪਰ ਲੈ ਕੇ ਟਾਇਰ ਤੇ ਬਣ ਇਹ ਉਹ ਚ ਕਰਨਾ ਪੈਂਦਾ ਆਪਣੇ ਦੁੱਧ ਚ ਪਾ ਕੇ ਨਾ ਵਿੱਚ।
ਹਾਂ, ਫਿਰ ਉਹ ਕਰਨਾ ਪੈਂਦਾ।
ਹਾਂ,
ਚਲੋ ਇੱਧਰ ਵੀ ਬੜਾ ਵਧੀਆ, ਇੱਥੇ ਬਿਲੇ ਜ਼ਿਆਦਾ ਬੀਜੇ ਹੋਏ ਨੇ ਬਾਬਿਆਂ ਨੇ।
ਆਹ ਬਿਲਾਂ ਦਾ ਬੂਟਾ।
ਬਾਕੀ ਬਿਲਾਂ ਦਾ ਮੁਰੱਬਾ ਵੀ ਬੜਾ ਵਧੀਆ ਬਣਦਾ ਹੁੰਦਾ ਗਾ, ਤੁਸੀਂ ਖਾਧਾ ਹੀ ਹੋਣਾ।
ਤੇ ਆਜੋ, ਹੁਣ ਆਪਾਂ ਨੇ ਦਰਸ਼ਨ ਕਰ ਲਏ ਜੀ। ਦਰਸ਼ਨ ਬੜੇ ਸੋਹਣੇ, ਬੜੇ ਵਧੀਆ, ਐਨ ਟਿਪ ਟੌਪ ਦਰਸ਼ਨ ਹੋਏ ਨੇਗੇ। ਤੇ ਹੁਣ ਆਪਾਂ ਨਿਕਲਦੇ ਆਂਗੇ, ਚੱਲਦੇ ਆਂ। ਕਿਰਪਾ ਵੀ ਸਤਿਗੁਰ ਦੀ, ਸਤਿਗੁਰ ਦੀ ਕਿਰਪਾ ਨਾਲ ਬਸ ਤੁਰੇ ਫਿਰਦੇ ਆਂਗੇ। ਤੇ ਸਾਹਮਣੇ ਗੁਰੂ ਘਰ ਆ ਜੀ। ਤੇ ਹੁਣ ਆਪਾਂ ਨਿਕਲਦੇ ਆਂਗੇ, ਚੱਲਦੇ ਆਂਗੇ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ, ਤੁਹਾਡੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਉਸ ਤੋਂ ਬਾਅਦ ਚਲੋ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।